ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ। ਅੱਜ ਆਪਣੇ ਕੋਲ ਬਾਈ 10 ਕਬੂਤਰ ਆਏ ਹੋਏ ਆ, 10 ਵਿੱਚ ਕਬੂਤਰੀਆਂ ਨੇ, ਵਿੱਚ ਕਬੂਤਰ ਨੇ, 10 ਆਏ ਹੋਏ ਆ ਬਾਈ। ਕੱਟ ਨੇ ਬਾਈ, ਕੈਂਚੀ ਨੇ ਉਹ ਕਬੂਤਰ, ਵੱਡੇ ਕਬੂਤਰ ਕੈਂਚੀ ਹੈਗੇ, ਉਡਾਉਣੇ ਨੇ ਉਡਾ ਸਕਦੇ ਹੋ ਤੇ ਗਜਾਉਣੇ ਨੇ ਗਜਾ ਸਕਦੇ ਹੋ, ਜਾਣੀ ਕਿ ਕਹਿਣ ਦਾ ਭਾਵ ਵੀ ਕੱਟ ਹੈ ਬਾਈ। 200 ਰੁਪਏ ਨਗ ਲੱਗਣਾ ਬਾਈ ਜੀ, ਇੱਕ ਕਬੂਤਰ 200 ਦਾ ਲੱਗਣਾ ਹੈਗਾ। ਠੀਕ ਹੈ ਬਾਈ, ਕੱਟ ਕਬੂਤਰ ਨੇ ਤੇ ਵਿਖਾਉਣੇ ਆਪਾਂ ਤੁਹਾਨੂੰ। ਲਓ ਬਾਈ ਜੀ, ਖੱਟੀਆਂ ਅੱਖਾਂ, ਚਿੱਟੀ ਨੋਕ, ਚੱਬਾ ਸਿਰ ਹੈ। ਇਸ ਤਰ੍ਹਾਂ ਕੱਟਣੇ ਬਈ ਇਹ ਆ ਕੈਂਚੀ ਲੱਗੀ ਹੋਈ ਇਹਨਾਂ ਨੂੰ। ਠੀਕ ਹੈ ਬਾਈ, ਤਾਂ 200 ਰੁਪਏ ਨਗ ਦੇ ਰਿਹਾ, ਨਹੀਂ ਆਪਣਾ 350 ਰੁਪਏ ਨਗ ਹੁੰਦਾ ਬਾਈ। ਲਓ ਬਾਈ ਜੀ, ਬਾਈ ਚਾਨਣ ਛੱਡੋ, ਹਨੇਰਾ ਨਾ ਕਰੋ। ਲਓ ਬਾਈ ਜੀ, ਦਿਖਾ ਦਿਓ ਬਾਈ। ਲਓ ਬਾਈ ਜੀ, ਆਹ ਦੇਖੋ ਦੂਜੀ ਮਦੀਨਾ ਮੇਰੇ ਕੋਲ ਹੈ, ਕਾਲੀ ਅੱਖ ਹੈ, ਇੱਕ ਖੱਟੀ ਅੱਖ ਆ ਬਾਈ ਜੀ ਇਹਦੀ। ਚੁੱਟਣੇ ਬਾਈ ਗਰਦਨ ਤੇ ਕੈਂਚੀ ਪਏ ਹੋਏ ਨੇ ਬਾਈ। 200 ਰੁਪਏ ਨਗ ਦੇਣਾ ਬਾਈ ਇਹ। ਠੀਕ ਹੈ ਬਾਈ ਜੀ, ਕੱਟ ਕਰਕੇ 200 ਰੁਪਏ ਨਗ ਹੈ, ਜੇ ਸਰ ਹੁੰਦੇ ਤਾਂ ਬਾਈ 350 ਰੁਪਏ ਨਗ ਸੀ ਜੀ। ਲਓ ਬਾਈ ਜੀ, ਇਹ 10 ਕਬੂਤਰ ਆ ਬਾਈ ਟੋਟਲ ਆਪਣੇ ਕੋਲ ਆਏ ਹੋਏ। ਵਿੱਚੇ ਕਬੂਤਰ ਨੇ, ਵਿੱਚੇ ਕਬੂਤਰੀਆਂ ਨੇ, ਪਰ ਹੈਗੇ ਚੰਗੇ ਬਾਈ, ਖੜਤ ਫੜਤ ਦੱਸਦੇ ਕਬੂਤਰਾਂ ਦੀ। ਲਓ ਬਾਈ ਜੀ, ਚਿੱਟੀਆਂ ਅੱਖਾਂ, ਪੂਰੀ ਨੋਕ, ਸਿੰਬਾ ਬਾਈ ਸਿਰ ਤੇ। ਇਹ ਇਸ ਤਰ੍ਹਾਂ ਹੀ ਕੱਟਣੇ ਬਾਈ ਸਾਰੇ ਕਬੂਤਰ। ਠੀਕ ਹੈ ਬਾਈ ਜੀ। ਲਓ ਬਾਈ ਜੀ, ਕਰੋ ਚੈੱਕ। ਦੇਖੋ, ਐ ਤਾਂ ਉਡਾਰੀਆਂ ਵੀ ਮਾਰਦੇ ਨੇ ਮਾੜੀਆਂ ਮੋਟੀਆਂ ਵਿਚਾਰੇ। ਲਓ ਬਾਈ ਜੀ, ਕਰੋ ਚੈੱਕ। ਕਾਲੀਆਂ ਅੱਖਾਂ, ਸਾਫ ਚਿੱਟੀ ਕਬੂਤਰੀ, ਇਹ ਵੀ ਕੈਂਚੀ ਹੈ ਬਾਈ ਜੀ। ਲਓ ਬਾਈ ਜੀ, ਕਰ ਲਓ ਚੈੱਕ ਕੱਲਾ ਕੱਲਾ। ਲਓ ਬਾਈ ਜੀ, ਇਹ ਵੀ ਕੈਂਚੀ ਹੈ, ਲਾਲ ਚੀਨੀ ਕਬੂਤਰੀ ਹੈ, ਚਿੱਟੀਆਂ ਅੱਖਾਂ ਦੀ, ਪੂਰੀ ਨੋਕ ਲਾਲ ਚੀਨੀ ਆ ਬਾਈ। ਲਓ ਬਾਈ ਜੀ, ਲਓ ਬਾਈ ਜੀ, ਆ ਗਿਆ ਪੱਠਾ, ਇਹ ਵੀ ਕੈਂਚੀ ਹੈ ਬਾਈ, ਮਦੀਨਾ, ਇਹ ਵੀ ਚਿੱਟੀਆਂ ਅੱਖਾਂ ਦੀ। 200 ਰੁਪਏ ਨਗ ਦੇਣਾ ਬਾਈ ਇਹ। ਠੀਕ ਹੈ ਬਾਈ ਜੀ, ਕਰ ਲਓ ਪੰਜਿਆਂ ਦਾ ਟੋਟਲ 10 ਨਗ ਆ ਬਾਈ ਇਹ।
ਲਓ ਬਾਈ ਜੀ, ਕਰੋ ਚੈੱਕ। ਕਾਲੀਆਂ ਅੱਖਾਂ ਨੇ, ਚਿੱਬਾ ਸਿਰ ਆ ਬਾਈ ਜੀ ਇਹਦਾ, ਸਾਫ ਚਿੱਟੇ। ਕਰੋ ਬਾਈ ਪੰਜਿਆਂ ਦਾ ਸ਼ੌਂਕ। ਆਹ ਕਬੂਤਰ ਆ ਬਾਈ, ਕਾਲੀਆਂ ਅੱਖਾਂ ਨੇ ਬਾਈ, ਗਰਦਨ ਤੇ ਇਹਦੇ ਵੀ ਚਿੱਟਾ ਹੈਗੇ ਤੇ ਪੈਰ 'ਚ ਪੱਕੀ ਠੱਲ ਪਈ ਹੋਈ ਆ ਬਾਈ ਇਹਦੇ। ਰਿੰਗ ਆ ਬਾਈ ਪੱਕੀ ਆ, ਬਣੀ ਬਣ ਕੇ ਪਈ ਹੋਈ ਆ। ਲਓ ਬਾਈ ਜੀ, ਕਰੋ ਚੈੱਕ। ਚਿੱਟੀਆਂ ਅੱਖਾਂ, ਲਾਲ ਚੀਨੀ ਵਿੱਚ ਕਾਲ ਚੀਨੀ ਆ ਬਾਈ। ਠੀਕ ਹੈ, ਜਿਵੇਂ ਪੁੰਨੂ ਵਾਲੇ ਹੁੰਦੇ ਨੇ ਉਸ ਤਰ੍ਹਾਂ ਦਾ ਰੰਗ ਨੇ ਬਾਈ ਜੀ, ਤਿੰਨੇ ਚਾਰੇ ਰੰਗ ਆ ਬਾਈ ਜੀ। ਲਓ ਜੀ, ਕਰੋ ਬਾਈ ਚੈੱਕ। ਆਹ ਕਬੂਤਰ ਵੀ ਕਰੋ ਬਾਈ ਚੈੱਕ। ਚਿੱਟੀਆਂ ਅੱਖਾਂ, ਕਾਲੀ ਨੋਕ, ਲਾਲ ਚੀਨਾ ਬਾਈ। ਕਬੂਤਰ ਦਾ ਵਜੂਦ ਬਹੁਤ ਆ ਬਾਈ। ਲਓ ਜੀ, ਕਰੋ ਬਾਈ ਚੈੱਕ ਕੱਲਾ ਕੱਲਾ। ਲਿਆ ਵੀ ਆੜੀ ਸਿਆਂ। ਲਓ ਬਾਈ ਜੀ, ਕੱਲਾ ਕੱਲਾ ਚੈੱਕ ਕਰਾ ਦਿੰਦੇ ਹਾਂ। ਕਰੋ ਬਾਈ ਕੱਲਾ ਕੱਲਾ ਕਬੂਤਰ ਚੈੱਕ। ਠੀਕ ਆ ਬਾਈ ਜੀ। ਲਓ ਜੀ, ਕਰ ਲਓ ਕੱਲਾ ਕੱਲਾ ਚੈੱਕ। 200 ਰੁਪਏ ਨਗਦ ਦੇਣੇ ਆ ਬਾਈ। ਠੀਕ ਹੈ ਜੀ, ਸਾਰੇ ਦੇ ਸਾਰੇ 200 ਰੁਪਏ ਨਗਦ ਦੇ ਹਿਸਾਬ ਨੂੰ ਦੇਣੇ, ਦੇਣੇ ਇਕੱਠੇ ਆ ਬਾਈ। ਠੀਕ ਆ ਬਾਈ ਜੀ, ਦੇਣੇ ਵੀ ਇਕੱਠੇ ਹੈਗੇ ਇਹ। 10 ਕਬੂਤਰ ਆ ਬਾਈ ਟੋਟਲ, ਵਿੱਚ ਕਬੂਤਰੀਆਂ ਵਿੱਚ ਕਬੂਤਰ ਕੱਟ ਨੇ ਇਹ, ਪਰ 200 ਦੇ ਹਿਸਾਬ ਨੂੰ ਦੇਵਾਂਗੇ ਬਾਈ। ਠੀਕ ਆ ਬਾਈ ਜੀ, ਕਰ ਲਓ ਚੈੱਕ।
ਓਕੇ, ਗਰੰਟਰ ਦੇ ਦੇ।
ਤੇ ਬਾਈ ਜੀ, ਫੋਨ ਨੰਬਰ ਮੇਰਾ ਉਹੀ ਆ, 8872801437 ਮੇਰਾ ਫੋਨ ਨੰਬਰ ਆ ਬਾਈ ਜੀ। ਆਪਦੀਆਂ ਸ਼ਕਲਾਂ ਵਰਗੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਬਾਈ ਜੀ, ਆਪਦੀਆਂ ਸ਼ਕਲਾਂ ਵਰਗੇ। ਠੀਕ ਹੈ ਜੀ। ਤੇ NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦੀ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।